ਇਹ ਚਿਕਨ ਹੈ ਜੀ, ਇਹਦੀ ਕੁਆਲਿਟੀ ਹਾਂਜੀ ਹਾਂਜੀ,
ਪ੍ਰੋਪਰ ਤਰੀ ਵਾਲਾ ਚਿਕਨ ਹੈ ਨਾ, ਵਿੱਚ ਖੜੇ ਮਸਾਲੇ ਪਏ ਹੋਏ, ਅਦਰਕ ਵਗੈਰਾ ਦਿਖ ਰਿਹਾ, ਉੱਪਰ ਧਨੀਆ ਪਿਆ ਹੋਇਆ।
ਬਿਲਕੁਲ ਜੀ ਬਿਲਕੁਲ। ਕੁਆਲਿਟੀ, ਪੀਸ ਦੀ ਕੁਆਂਟੀਟੀ ਦੇਖ ਲਓ, ਪੀਸ ਵੱਡੇ ਹੋਣਗੇ, ਕੋਈ ਪੀਸ ਆਪਾਂ ਛੋਟਾ ਯੂਜ਼ ਨਹੀਂ ਕਰਦੇ।
ਹਾਂਜੀ। ਉਹ ਲੈਗ ਪੀਸ ਕਿੰਨਾ ਜ਼ਬਰਦਸਤ।
ਠੀਕ ਹੈ ਜੀ,
ਵੈਸੇ ਅੱਛਾ, ਰੰਗਦਾਰ ਬਿਰਆਨੀ ਹੈ ਨਾ ਪ੍ਰੋਪਰ ਜਿਹੜੀ।
ਬਿਲਕੁਲ ਜੀ ਬਿਲਕੁਲ। ਇਹ 'ਚ ਡਰਾਈ ਫਰੂਟ ਵਗੈਰਾ ਵੀ ਹੈ, ਠੀਕ ਹੈ ਜੀ।
ਉਹ ਨਜ਼ਰ ਹੀ ਆ ਰਹੀ ਉੱਪਰ ਮੋਟੀ ਇਲਾਇਚੀ, ਨਾਲ ਹੀ ਲੌਂਗ ਵਗੈਰਾ, ਕਾਲੀ ਮਿਰਚਾਂ।
ਤੇ ਹਾਂਜੀ ਹਾਂਜੀ, ਤੇ ਬਿਲਕੁਲ ਜੀ ਬਿਲਕੁਲ। ਤੇ 2-3 ਦਿਨ ਤਾਂ ਮੇਰੇ ਕਸਟਮਰ ਬਹੁਤ ਵਿਚਾਰੇ ਜਦੋਂ ਮੈਂ ਪੈਕਿੰਗ ਕਰਦੇ ਸੀ, ਉਹ ਨਾਰਾਜ਼ ਹੋ ਕੇ ਵਾਪਸ ਗਏ, ਭਾਜੀ ਯਾਰ ਅਸੀਂ ਇੰਨੀ ਦੂਰੋਂ ਆਏ ਹਾਂ ਵੀਡੀਓ ਦੇਖ ਕੇ।
ਨਾਰਾਜ਼ ਹੋ ਗਿਆ। ਰੰਗਦਾਰ ਜਿਹੜੀ ਬਿਰਆਨੀ ਬਣਾਈ ਹੋਈ ਹੈ, ਬਿਲਕੁਲ ਵਿੱਚ ਖੜੇ ਮਸਾਲੇ ਪ੍ਰੋਪਰ ਤਰੀਕੇ ਨਾਲ।
ਆਪਾਂ ਹਲਾਲ ਬਿਲਕੁਲ ਨਹੀਂ ਯੂਜ਼ ਕਰਦੇ, ਸਾਰੇ ਹੀ ਚਿਕਨ ਹੁੰਦਾ ਹੈ, ਆਪ ਝਟਕਾ ਕੇ ਆਪ ਹੀ ਲੈਂਦੇ ਹਾਂ।
ਹਾਂਜੀ। ਹੂੰ ਹੂੰ।
ਤੇ ਮਟਨ ਦੀ ਕੁਆਲਿਟੀ ਵੀ ਆਪਾਂ ਆਪ ਚੋਇਸ ਕਰਕੇ ਲੈਣੀ ਹੁੰਦੀ ਹੈ। ਮਟਨ ਬਿਲਕੁਲ ਸੌਫਟ ਔਰ ਜੂਸੀ ਮਟਨ ਬਣਾਉਂਦੇ ਹਾਂ ਆਪਾਂ ਆਪਣੇ ਵੱਲੋਂ। ਮਸਾਲੇ ਖੜੇ ਹੁੰਦੇ ਆ, ਬਿਰਆਨੀ ਆਪਣੇ ਕਹਿਣਾ ਮਤਲਬ ਕਿ ਤਕਰੀਬਨ ਅਲਟੀਮੇਟ ਟੇਸਟ ਆਪਣੇ ਕੋਲ, ਡਰਾਈ ਫਰੂਟ ਵਗੈਰਾ ਪਾ ਕੇ ਬਣਾਉਂਦੇ ਹਾਂ ਆਪਾਂ।
ਅੱਛਾ ਜੀ।
ਹਾਂਜੀ, ਬਿਰਆਨੀ ਦੇ ਵਿੱਚ ਆਪਾਂ ਗ੍ਰੇਵੀ ਪਾਉਂਦੇ ਹਾਂ ਨਾ, ਉਹ ਇਹ ਗ੍ਰੇਵੀ ਹੁੰਦੀ ਹੈ ਜੀ ਆਪਣੀ।
ਹਾਂਜੀ।
ਠੀਕ ਹੈ ਜੀ, ਹਾਂਜੀ, ਰੋਗਨ ਦੇ ਨਾਲ ਹੀ।
ਮਤਲਬ ਇਹ ਵੀ ਪੂਰਾ ਰੋਗਨ ਦੇ ਨਾਲ ਭਰੀ ਹੋਈ ਹੈ ਨਾ।
ਹਾਂਜੀ ਹਾਂਜੀ। ਚਪਾਤੀਆਂ ਵਗੈਰਾ ਇਹਨੇ ਨਾਲ ਨਾਲ ਹੀ ਰੂਟੀਨ 'ਚ ਲੈ ਕੇ ਆਉਂਦੇ ਨੇ, ਤੇ ਜਿੰਨਾ ਕੰਮ ਅਸੀਂ ਕਰਨਾ ਮੈਂ ਦੋਨਾਂ ਨੇ ਰਲ ਕੇ ਹੀ ਕਰਦੇ ਹਾਂ ਅਸੀਂ। ਇਹਦੇ 'ਚ ਆਪਣੀ ਚਿਕਨ ਬਿਰਆਨੀ ਹੋ ਗਈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਹੋ ਗਿਆ ਚਿਕਨ ਕੜੀ ਹੋ ਗਈ, ਠੀਕ ਹੈ। ਇਹ ਆ ਗਿਆ ਮਟਨ ਜੀ, ਨਾਲ ਚਪਾਤੀਆਂ ਦਿੰਦੇ ਆ ਜੀ ਇਹਨਾਂ ਨਾਲ।
ਹਾਂਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਬਿਲਕੁਲ ਘਰ ਦੇ ਟੇਸਟ ਵਰਗਾ ਜਿਹੜਾ ਚਿਕਨ ਤੇ ਮਟਨ, ਤਰੀ ਵਾਲਾ ਜਿਹੜਾ ਚਿਕਨ ਹੁੰਦਾ ਖਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਅੱਜ ਲੈ ਕੇ ਆਏਂਗੇ ਐਸੀ ਕਾਰਟ ਜਿੱਥੇ ਕਿ ਜਿਹੜੀ ਇਹੀ ਚੀਜ਼ ਮਿਲਦੀ ਵੀ ਘਰ ਵਰਗਾ ਜਿਹੜਾ ਚਿਕਨ ਹੈ, ਮਟਨ ਹੈ, ਤੇ ਜਿਹੜੀ ਸਪੈਸ਼ਲ ਜਿਹੜੀ ਇਹਨਾਂ ਦੀ ਸਪੈਸ਼ਲਿਟੀ ਹੈਗੀ ਆ ਉਹ ਹੈਗੀ ਬਿਰਆਨੀ। ਆਓ ਅੰਦਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਭਾਜੀ ਤੋਂ ਵੀ ਕਿੰਨਾ ਟਾਈਮ ਹੋ ਗਿਆ ਸ਼ੁਰੂ ਕੀਤਾ ਇਹਨੂੰ, ਤੇ ਜਿਹੜੀ ਪ੍ਰੀਪਰੇਸ਼ਨ ਆ ਸਾਰੀ ਆਪ ਹੀ ਕਰਦੇ ਨੇ। ਆਜੋ ਚੱਲਦੇ ਹਾਂ। ਹਾਂ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸ਼ੁਕਰ ਤੁਸੀਂ ਸਾਨੂੰ ਟਾਈਮ ਦਿੱਤਾ ਆਪਣੇ ਕੀਮਤੀ ਸਮੇਂ ਚੋਂ ਕੱਢ ਕੇ।
ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ, welcome welcome.
ਤੇ ਬਈ ਮੀਨਸ ਕੀ ਕੁਛ ਮੀਨਸ ਆਪਾਂ ਕਾਰਟ ਤੇ ਵੇਚ ਰਹੇ ਹਾਂ ਨਾ, ਵੀ ਘਰੋਂ ਲਿਆ ਕੇ ਜਿਹੜਾ ਬਣਾ ਰਹੇ ਹਾਂ, ਕੀ ਕੁਛ ਹੈਗਾ ਆਪਣਾ, ਸਭ ਤੋਂ ਪਹਿਲਾਂ ਇਹ ਦੱਸੋ।
ਆਪਣੇ ਕੋਲ ਭਾਜੀ ਤਿੰਨ ਵੈਰਾਈਟੀਆਂ ਹੈ ਸਭ ਤੋਂ। ਆਪਣੇ ਕੋਲ ਚਿਕਨ ਦਮ ਬਿਰਆਨੀ ਹੁੰਦੀ ਹੈ, ਠੀਕ ਹੈ ਜੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਚਿਕਨ ਰੋਟੀ, ਚਿਕਨ ਕੜੀ ਵਾਲਾ ਹੁੰਦਾ, ਤੇ ਚਿਕਨ ਈਵਨ ਮਟਨ ਹੈ, ਉਹ ਵੀ ਤਰੀ ਵਾਲਾ।
ਹੂੰ। ਅੱਛਾ ਜੀ।
ਹੋਮਮੇਡ ਚੀਜ਼ ਟੇਸਟ ਹੋਊਗਾ ਆਪਣਾ, ਕੁਆਲਿਟੀ ਬਿਲਕੁਲ ਓਕੇ ਹੋਊਗੀ।
ਹੂੰ।
ਤੇ ਆਪਾਂ ਫਿਰ ਤੁਹਾਨੂੰ ਪਿਛਲੇ ਵੀਡੀਓ 'ਚ ਦੱਸਿਆ ਸੀ ਵੀ ਆਪਾਂ ਹਲਾਲ ਬਿਲਕੁਲ ਨਹੀਂ ਯੂਜ਼ ਕਰਦੇ, ਸਾਰੇ ਹੀ ਚਿਕਨ ਹੁੰਦਾ ਹੈ, ਆਪ ਝਟਕਾ ਕੇ ਆਪ ਹੀ ਲੈਂਦੇ ਹਾਂ।
ਹਾਂਜੀ। ਹੂੰ ਹੂੰ।
ਤੇ ਮਟਨ ਦੀ ਕੁਆਲਿਟੀ ਵੀ ਆਪਾਂ ਆਪ ਚੋਇਸ ਕਰਕੇ ਲੈਣੀ ਹੁੰਦੀ ਹੈ। ਮਟਨ ਬਿਲਕੁਲ ਸੌਫਟ ਔਰ ਜੂਸੀ ਮਟਨ ਬਣਾਉਂਦੇ ਹਾਂ ਆਪਾਂ ਆਪਣੇ ਵੱਲੋਂ। ਮਸਾਲੇ ਖੜੇ ਹੁੰਦੇ ਆ, ਬਿਰਆਨੀ ਆਪਣੇ ਕਹਿਣਾ ਮਤਲਬ ਕਿ ਤਕਰੀਬਨ ਅਲਟੀਮੇਟ ਟੇਸਟ ਆਪਣੇ ਕੋਲ, ਡਰਾਈ ਫਰੂਟ ਵਗੈਰਾ ਪਾ ਕੇ ਬਣਾਉਂਦੇ ਹਾਂ ਆਪਾਂ।
ਅੱਛਾ ਜੀ।
ਹਾਂਜੀ,
ਤੇ ਯਾਨੀ ਕਿ ਜਿਹੜਾ ਚਿਕਨ ਹੈ, ਮਟਨ ਹੈ, ਬਿਲਕੁਲ ਘਰ ਵਾਲਾ ਜਿਹੜਾ ਪੇਂਡੂ ਸਟਾਈਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ, ਤਰੀ ਵਾਲਾ, ਕਿਉਂਕਿ
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਾਜ਼ਾਰ 'ਚ ਕੀ ਹੁੰਦਾ ਸੀਗਾ ਕਈ ਵਾਰ, ਹੁਣ ਜਿੱਦਾਂ ਅੱਗੇ ਮਾਰਕੀਟ ਦੇ ਵਿੱਚ ਰੈਸਟੋਰੈਂਟ ਜਾਂ ਕੋਈ ਕਾਰਡ ਕੂਡ ਚੱਲ ਰਹੀਆਂ ਕਿਸੇ ਦੀਆਂ, ਤੇ ਉਹ ਕੀ ਹੈ ਮਸਾਲਾ ਵਗੈਰਾ ਜ਼ਿਆਦਾ ਕੁਝ ਯੂਜ਼ ਕਰ ਲੈਂਦੇ ਨੇ, ਠੀਕ ਹੈ ਜੀ। ਤੇ ਆਪਾਂ ਜੋ ਵੀ ਮਸਾਲੇ ਕਰਨੇ ਘਰੇਲੂ ਵਰਤਨੇ ਆ ਅਸੀਂ, ਕੋਈ ਪੇਸਟ ਨਹੀਂ, ਮਤਲਬ ਕਿ ਜਿੰਜਰ ਗਾਰਲਿਕ ਪੇਸਟ ਅਸੀਂ ਮਾਰਕੀਟ ਨਹੀਂ, ਆਪ ਆਪ ਹੀ ਜਿੰਜਰ ਆਪ ਪੇਸਟ ਕਰਨਾ ਵਾ, ਆਪ ਹੀ ਉਹਨੂੰ ਪੀਸ ਕੇ ਬਣਾ ਕੇ ਫਿਰ ਅਸੀਂ ਉਹਨੂੰ ਯੂਜ਼ ਕਰਦੇ ਹਾਂ।
ਹੂੰ ਯਾਨੀ ਕਿ ਜੋ ਕੁਝ ਵੀ ਹੈ ਸਾਰਾ ਕੁਝ ਯਾਨੀ ਘਰ ਦਾ ਬਣਿਆ ਹੋਇਆ, ਬਾਹਰੋਂ ਮਿਲਾਵਟੀ ਸਮਾਨ ਕੁਝ ਨਹੀਂ ਵਰਤਿਆ ਜਾ ਰਿਹਾ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਨਹੀਂ ਵਰਤਿਆ ਜਾਂਦਾ।
ਤੇ ਬਈ ਆਪਣਾ ਸ਼ੁਰੂ ਕੀਤੇ ਹੋਏ ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਯਾਨੀ ਕਿ?
ਮੈਨੂੰ ਭਾਜੀ ਇੱਥੇ ਮੰਥ ਹੋ ਗਿਆ, ਇੱਕ 1 ਮੰਥ ਹੋ ਗਿਆ ਇੱਥੇ।
ਓਕੇ।
ਵੈਸੇ ਮੈਂ ਲੋਕਡਾਊਨ ਤੋਂ ਪਹਿਲਾਂ ਮੈਂ ਕਰਦਾ ਸੀ, ਲੋਕਡਾਊਨ ਤੋਂ ਬਾਅਦ ਮੈਂ ਥੋੜ੍ਹਾ ਕੰਮ ਬੰਦ ਸਟਾਪ ਕਰਤਾ ਸੀ, ਵੀ ਮੈਂ ਏਸੀਆਂ ਦਾ ਕੰਮ ਕਰਨ ਲੱਗਾ ਸੀਗਾ।
ਹਾਂਜੀ।
ਫਿਰ ਮੇਰਾ ਸੈਟ ਵਿੱਚ ਦਿਲ ਕੀਤਾ, ਮੈਂ ਕਿਹਾ ਯਾਰ ਨਹੀਂ, ਹੁਣ ਆਪਣਾ ਸ਼ੁਰੂ ਕਰੀਏ ਦੁਬਾਰਾ, ਕਿਉਂ ਮੇਰੇ ਉੱਧਰਲੇ ਕਸਟਮਰ ਬਹੁਤ ਸੀਗੇ।
ਹੂੰ ਹਾਂਜੀ।
ਤੇ ਮੈਨੂੰ 1 ਮੰਥ ਦੇ ਵਿੱਚ ਮੈਨੂੰ ਇੰਨਾ ਕੁ ਵਧੀਆ ਰਿਸਪੌਂਸ ਮਿਲਿਆ ਇੱਥੇ ਕਸਟਮਰ ਦਾ। ਫਿਰੋਜ਼ਗੰਜ ਮਾਰਕੀਟ ਤੋਂ ਜਿਹੜੇ ਆਫੀਸ਼ੀਅਲੀ ਜਿਹੜੇ ਜਾਂਦੇ ਨੇ ਤੇ ਉਦੋਂ ਕਚਹਿਰੀ ਸਾਈਡ ਤੋਂ ਜਿਹੜੇ ਆਉਂਦੇ ਨੇ, ਉਹ ਸਪੈਸ਼ਲ ਦੇਖ ਕੇ, ਸਰਦਾਰ ਭਾਈ ਦੇਖ ਕੇ ਬਿਲਕੁਲ ਵਿਜ਼ਿਟ ਕਰਦੇ ਆ।
ਹੂੰ
ਤਾਂ ਉਹਨਾਂ ਨੂੰ ਖਾਣ ਤੋਂ ਬਾਅਦ ਇਹ ਵੀ ਪੁੱਛੀਦਾ, ਭਾਜੀ ਚੀਜ਼ ਦੀ ਕੁਆਂਟੀਟੀ ਔਰ ਕੁਆਲਿਟੀ ਵਾਈਜ਼ ਤੇ ਰੇਟ ਵਾਈਜ਼ ਤੁਹਾਨੂੰ ਬਿਲਕੁਲ ਓਕੇ ਆ? ਬਿਲਕੁਲ ਕਹਿੰਦੇ ਆ ਸੈਟੀਸਫਾਈ, ਬਿਲਕੁਲ ਓਕੇ ਆ ਜੀ, ਸਾਨੂੰ ਕੋਈ ਰੇਟ ਵੀ ਨਹੀਂ ਕੋਈ ਇੰਨਾ ਹੈਗਾ ਕਿ ਹਾਂ ਵੀ ਰੀਜ਼ਨੇਬਲ ਰੇਟ ਨੇ, ਕੁਆਲਿਟੀ ਵੀ ਪੂਰੀ ਦੇ ਰਹੇ ਹੋ ਤੁਸੀਂ।
ਹੂੰ
ਉਹ ਹਾਈਜੀਨਿਕ ਦਾ ਪੂਰਾ ਧਿਆਨ ਰੱਖੀਦਾ, ਸਾਫ਼ ਸਫਾਈ ਰੱਖੀਦੀ ਹੈ। ਚਪਾਤੀਆਂ ਜਿਹੜੀਆਂ ਸੀ ਬਿਲਕੁਲ ਨਾਲੋਂ ਨਾਲ ਹੀ ਆਉਂਦੀਆਂ ਨੇ ਸਾਡੀਆਂ, ਜਿੱਦਾਂ ਮੰਨ ਲਓ 20 20, 25 25 ਦਾ ਸੈੱਟ ਬਣਵਾ ਲਈਦਾ। ਤਾਜ਼ੀ ਰੋਟੀ ਹਰ ਕਸਟਮਰ ਨੂੰ ਮਿਲਣੀ ਇੱਥੇ ਗਰਮ ਗਰਮ।
ਇੱਕ ਵਾਰ ਰੋਟੀ ਦਿਖਾਓ ਮੈਨੂੰ ਨਾ, ਵੀ ਅਸੀਂ ਦੱਸ ਰਹੇ ਵੀ ਰੋਟੀ ਜਿਹੜੀ ਤਾਜ਼ਾ ਬਣ ਕੇ ਆਂਦੀ ਤੇ ਆਪਾਂ ਦਿਖਾ ਦਈਏ ਨਾਲੋਂ ਨਾਲ ਕਿ ਹਾਂ ਵੀ ਬਿਲਕੁਲ ਤਾਜ਼ੀਆਂ ਹੀ ਨੇ, ਕਿਉਂਕਿ ਕਈ ਵਾਰ ਦਾਅਵਾ ਗਲਤ ਕੀਤਾ ਹੋ ਸਕਦਾ, ਸ਼ੱਕ ਕਰ ਲੈਂਦੇ ਜਿਹੜੇ ਆਪਣੇ ਵਿਊਅਰਸ਼ਿਪ ਹੁੰਦੀ ਹੈ ਨਾ।
ਹਾਂਜੀ ਹਾਂਜੀ ਨਹੀਂ ਜੀ ਨਹੀਂ,
ਓਏ ਬਿਲਕੁਲ ਬਈ ਘਰ ਦੇ ਬਣਾਏ ਮੈਂ ਆਪ ਬਣਵਾ ਕੇ ਦਿੱਤੇ ਆ।
ਬਿਲਕੁਲ ਜੀ, ਹਾਂਜੀ ਹਾਂਜੀ
ਓਏ ਹੋਏ, ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਘਰ ਵਰਗੀਆਂ ਜਿਹੜੀਆਂ ਗੋਲ ਗੋਲ ਰੋਟੀਆਂ,
ਜੀ, ਇਹ ਹਾਂਜੀ ਇਹ ਹਾਂਜੀ ਹਾਂਜੀ ਹਾਂਜੀ।
ਉਹਦੇ ਨਾਲ ਘਿਓ 'ਚ ਚੋਪੜੀਆਂ ਹੋਈਆਂ ਨਾਲ ਜਾਣਾ ਹੈ। ਕਿਆ ਬਾਤ ਹੈ ਜੀ।
ਤੇ ਨਾਲ ਮੇਰੇ ਮਿਸਿਸ ਹੁੰਦੇ ਆ, ਆਜੋ।
ਅੱਛਾ, ਓਕੇ, ਯਾਨੀ ਕਿ
ਇਹ ਮਿਸਿਸ ਹੁੰਦੇ ਆ, ਇਹਨਾਂ ਨੇ ਹੀ ਮੇਰੀ ਬਹੁਤ ਹੈਲਪ ਕਰਨੀ ਹੈ, ਕਰ ਵੀ ਬਹੁਤ ਹੈਲਪ ਕਰਦੇ ਪਏ ਨੇ।
ਸਤਿ ਸ਼੍ਰੀ ਅਕਾਲ ਮੈਮ।
ਚਪਾਤੀਆਂ ਵਗੈਰਾ ਇਹਨਾਂ ਨਾਲ ਨਾਲ ਹੀ ਰੂਟੀਨ 'ਚ ਲੈ ਕੇ ਆਉਂਦੇ ਨੇ, ਤੇ ਜਿੰਨਾ ਕੰਮ ਅਸੀਂ ਕਰਨਾ ਮੈਂ ਦੋਨਾਂ ਨੇ ਰਲ ਕੇ ਹੀ ਕਰਦੇ ਹਾਂ ਅਸੀਂ ਸੈਟਅਪ ਦੇ ਵਿੱਚ।
ਯਾਨੀ ਕਿ ਆਪਾਂ ਕਹਿ ਲਈਏ ਜਿਹੜੀ ਗੱਲ ਕਹੀ ਜਾਂਦੀ ਹੈ ਵੀ ਇੱਕ ਸਕਸੈਸਫੁਲ ਬੰਦੇ ਪਿੱਛੇ ਇੱਕ ਲੇਡੀ ਦਾ ਹੱਥ ਹੁੰਦਾ ਹੈ, ਤੇ ਉਹ ਗੱਲ ਬਿਲਕੁਲ ਢੁਕਵੀਂ ਆਪਣੇ ਤੇ ਢੁਕ ਰਹੀ ਹੈ ਨਾ।
ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਇਹਨਾਂ ਦੀ ਬਹੁਤ ਮੰਨ ਲਓ ਕਿ ਇੰਨੀ ਕੁ ਹੈਲਪ ਹੈ ਮੈਨੂੰ ਪਰਿਵਾਰ ਦੇ ਵਿੱਚੋਂ ਕਿ ਆਪਾਂ ਨੂੰ ਲੱਗਦਾ ਨਹੀਂ।
ਤੇ
ਇਹ ਇੱਕ ਕਹਿਣ ਦਾ ਮਤਲਬ ਕਿ ਕਾਰਟ ਸ਼ੁਰੂ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਮੈਂ ਜਦੋਂ ਸ਼ੁਰੂ ਕੀਤਾ ਸੀਗਾ, ਚਲੋ ਮਟਨ ਵਗੈਰਾ ਚਿਕਨ ਦਾ ਚਲੋ ਮੈਂ ਕਰ ਲੈਣਾ ਵਾ, ਫਿਰ ਵੀ ਚਲੋ ਲੇਡੀਜ਼ ਦਾ ਇੱਕ ਨਜ਼ਰੀਆ ਹੁੰਦਾ ਕਿ ਚੀਜ਼ ਬਣਾ ਕੇ ਦੇਖਣ ਦਾ, ਰੰਗਤ ਦਾ ਹਨਾ, ਉਹ ਇਹਨਾਂ ਕੋਲ ਹੈ, ਇਹਨਾਂ ਕੋਲ ਸਿੱਖਿਆ ਆਪਾਂ ਤੇ ਪੂਰੀ ਹੈਲਪ ਕਰਦੇ ਆ ਆਪਣੀ।
ਹਾਂਜੀ। ਤੇ ਬਈ ਜਿਹੜਾ ਇਹ ਗ੍ਰੇਵੀ ਚੀਜ਼ ਹੈ ਜਿਹੜੀ ਜੱਗ ਦੇ ਵਿੱਚ ਰੱਖੀ ਹੋਈ ਆਪਾਂ ਇਹ?
ਇਹ ਜੀ ਆਪਣੀ ਜਿਹੜੀ ਬਿਰਆਨੀ ਦੇ ਵਿੱਚ ਆਪਾਂ ਗ੍ਰੇਵੀ ਪਾਉਂਦੇ ਆ ਨਾ, ਉਹ ਇਹ ਗ੍ਰੇਵੀ ਹੁੰਦੀ ਹੈ ਜੀ ਆਪਣੀ, ਠੀਕ ਹੈ ਜੀ।
ਹਾਂਜੀ। ਮਤਲਬ ਇਹ ਵੀ ਪੂਰਾ ਰੋਗਨ ਦੇ ਨਾਲ ਭਰੀ ਹੋਈ ਹੈ ਨਾ,
ਹਾਂਜੀ, ਰੋਗਨ ਦੇ ਨਾਲ ਹੀ, ਹਾਂਜੀ ਹਾਂਜੀ। ਤੇ ਸੋ ਮੈਂ ਤੁਹਾਨੂੰ ਦਿਖਾ ਦਿੰਦਾ ਜੀ।
ਰੋਗਨ ਪੂਰਾ ਤੈਰ ਰਿਹਾ ਇਹਦੇ ਉੱਤੇ। ਓਏ ਹੋਏ, ਕੀ ਬਾਤ ਆ। ਅਸੀਂ ਦੇਖ ਸਕਦੇ ਹਾਂ ਵੀ ਇਹ ਪਤਾ ਹੀ ਕੀ ਚੀਜ਼ ਹੈ, ਚਿਕਨ,
ਇਹ ਜੀ ਇਹ ਹੈਗਾ ਜੀ ਆਪਣਾ ਚਿਕਨ, ਇਹ ਚਿਕਨ ਹੈ ਜੀ, ਇਹਦੀ ਕੁਆਲਿਟੀ ਪੂਰੀ।
ਮਤਲਬ ਪ੍ਰੋਪਰ ਤਰੀ ਵਾਲਾ ਚਿਕਨ ਹੈ ਨਾ, ਵਿੱਚ ਖੜੇ ਮਸਾਲੇ ਪਏ ਹੋਏ, ਅਦਰਕ ਵਗੈਰਾ ਦਿਖ ਰਿਹਾ, ਉੱਪਰ ਧਨੀਆ ਪਿਆ ਹੋਇਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਕੁਆਲਿਟੀ ਪੀਸ ਦੀ ਕੁਆਂਟੀਟੀ ਦੇਖ ਲਓ, ਪੀਸ ਵੱਡੇ ਹੋਣਗੇ, ਕੋਈ ਪੀਸ ਆਪਾਂ ਛੋਟਾ ਯੂਜ਼ ਨਹੀਂ ਕਰਦੇ, ਠੀਕ ਹੈ ਜੀ।
ਹਾਂਜੀ। ਓਹ ਲੈਗ ਪੀਸ ਕਿੰਨਾ ਜ਼ਬਰਦਸਤ।
ਤੇ ਚੀਜ਼ ਨੂੰ ਅਸੀਂ ਹਾਈਜੀਨਿਕ ਤਰੀਕੇ ਨਾਲ ਹੀ ਬਣਾਈ ਦੀ ਹੈ ਤੇ ਉਸੇ ਤਰ੍ਹਾਂ ਹੀ ਆਪਾਂ ਨੂੰ ਅੱਗੇ ਚਲੋ ਲੋਕਾਂ ਵਾਸਤੇ ਵੀ ਸਰਵੇ ਕਰਨਾ ਵਾ ਬਿਲਕੁਲ।
ਹਰ ਹਾਂਜੀ। ਭਾਈ ਮੈਂ ਦੇਖ ਰਿਹਾ ਸਵਾਦ ਤਾਂ ਜਿਹੜੀ ਫਰੈਗਰੈਂਸ ਇਹਦੀ ਆ ਰਹੀ ਉਹ ਤਾਂ ਘੈਂਟ ਹੈ, ਪਰ ਸਫਾਈ ਵੀ ਬੜੀ ਰੱਖੀ ਹੋਈ ਕਾਰਟ ਦੇ ਉੱਤੇ।
ਬਿਲਕੁਲ ਜੀ, ਬਿਲਕੁਲ। ਸਫਾਈ ਪਹਿਲਾਂ ਜ਼ਰੂਰੀ ਹੈ। ਦਰਅਸਲ ਕੀ ਹੁੰਦਾ ਕਿ ਅਸੀਂ ਕਈ ਵਾਰ ਮੇਰੀ ਰਿਸ਼ਤੇਦਾਰ, ਮੇਰੇ ਫੈਮਿਲੀ ਵਾਲੇ ਮੈਂਬਰ ਆ ਜਾਂਦੇ ਖਾਣ ਵਾਸਤੇ, ਤੇ ਇਸ ਕਰਕੇ ਆਪਾਂ ਕਰ ਹੀ ਨਹੀਂ ਸਕਦੇ ਕਿ ਗਲਤ ਕੰਮ ਕੀ ਹਾਂ ਵੀ ਕਸਟਮਰ ਵੀ ਸਾਡੇ ਫੈਮਿਲੀ ਹੈ, ਤੇ ਇਸ ਕਰਕੇ ਮੈਂ ਬਿਲਕੁਲ ਆਪਣੇ ਵੱਲੋਂ ਪੂਰੀ ਤਿਆਰੀ ਹਾਈਜੀਨਿਕ ਤਰੀਕੇ ਨਾਲ ਬਣਾਉਣਾ ਵਾ, ਹਾਈਜੀਨਿਕ ਤਰੀਕੇ ਨਾਲ ਹੀ ਵਰਤਦਾ ਸਾਰਾ ਕੁਛ।
ਹਾਂਜੀ ਬਾਈ ਇਹਨੂੰ ਤਿਆਰ ਕਰਨ ਨੂੰ ਯਾਨੀ ਕਿੰਨਾ ਕੁ ਟਾਈਮ ਲੱਗ ਜਾਂਦਾ? ਕਿਉਂਕਿ ਜਿਹੜਾ ਚਿਕਨ ਤਾਂ ਲੈ ਫੇਰ ਸੌਖਾ ਪੱਕ ਜਾਂਦਾ, ਮਟਨ ਨੂੰ।
ਟਾਈਮਿੰਗ ਭਾਜੀ ਮੈਂ, ਹਾਂਜੀ, ਟਾਈਮਿੰਗ ਇੱਦਾਂ ਨਾ ਦੇਖੋ, ਮੇਰੇ ਦੋ ਚੀਜ਼ਾਂ ਜਿਹੜੀਆਂ ਮੇਰੀ ਕੁਆਲਿਟੀ ਆ, ਇੱਕ ਮੇਰੀ ਚਿਕਨ ਬਿਰਆਨੀ ਹੋ ਗਈ ਦਮ, ਇੱਕ ਮੈਂ ਮਟਨ ਹੋ ਗਿਆ। ਮੈਂ ਸਵੇਰੇ 8 ਵਜੇ ਇੱਥੇ ਤਿਆਰੀ ਕਰਨ ਵਾਸਤੇ ਪਹੁੰਚ ਜਾਂਦਾ ਹੁੰਦਾ, ਆਪਣੀ ਸ਼ਾਪ ਹੈ ਮੇਰੀ ਨਾਲ ਇੱਥੇ, ਉੱਥੋਂ ਤਿਆਰੀ ਕਰੀਦੀ ਆ ਸਾਰੀ, ਕਾਰਟ ਬਿਲਕੁਲ ਤਿਆਰ ਕਰਕੇ ਸਾਫ਼ ਸੁਥਰਾ ਰੋਟੀਆਂ ਚਪਾਤੀਆਂ ਨਾਲ ਲਿਆ ਕੇ ਫਿਰ ਇੱਥੇ ਕਾਰਟ ਲਗਾ ਲਈਦੀ ਆਪਣੀ। ਮੈਂ ਕਿਹਾ ਚਲੋ ਸਵੇਰ ਦੇ 8 ਵਜੇ ਤੇ ਲੱਗੇ ਹੁੰਦੇ, 1 ਵਜੇ ਤੱਕ ਮਸਾਂ ਤਿਆਰੀ ਹੁੰਦੀ ਸਾਡੀ ਸਮਾਨ ਦੀ, ਇੰਨੀ ਮਿਹਨਤ ਕਰਨੀ ਪੈਂਦੀ ਹੈ।
ਯਾਰ। ਤੇ ਬਿਰਆਨੀ ਤਾਂ ਰਹੇਗੀ, ਬਿਰਆਨੀ ਤਾਂ ਦਿਖਾਓ ਇੱਕ ਵਾਰੀ।
ਲਓ ਜੀ, ਲਓ ਜੀ, ਲਓ ਜੀ, ਲਓ।
ਓਏ ਹੋਏ, ਮੀਨਸ ਅੱਛਾ ਰੰਗਦਾਰ ਬਿਰਆਨੀ ਹੈ ਨਾ ਪ੍ਰੋਪਰ ਜਿਹੜੀ।
ਬਿਲਕੁਲ ਜੀ, ਬਿਲਕੁਲ। ਇਹ 'ਚ ਡਰਾਈ ਫਰੂਟ ਵਗੈਰਾ ਵੀ ਹੈ, ਠੀਕ ਹੈ ਜੀ।
ਉਹ ਨਜ਼ਰ ਹੀ ਆ ਰਹੀ ਉੱਪਰ ਮੋਟੀ ਇਲਾਇਚੀ ਨਾਲ ਹੀ ਲੌਂਗ ਵਗੈਰਾ, ਕਾਲੀ ਮਿਰਚਾਂ,
ਤੇ ਹਾਂਜੀ ਹਾਂਜੀ ਤੇ ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਪੀਸ ਦਿਖਾਣਾ,
ਰੰਗਤ ਵੀ ਸੋਹਣੀ ਹੈ, ਖੁਸ਼ਬੂ ਵੀ ਬੜੀ ਜ਼ਬਰਦਸਤ ਹੈ।
ਵਿੱਚ ਲੈਗ ਹੋ ਗਏ ਜਿੱਦਾਂ, ਠੀਕ ਹੈ ਨੀ, ਮਸਾਲੇ, ਖੜੇ ਮਸਾਲੇ, ਹਰ ਚੀਜ਼ ਪਾਈ ਦੀ ਹੈ।
ਯਾਨੀ ਕਿ ਪ੍ਰੋਪਰ ਬਣਾ ਕੇ ਲਈਦੀ ਹੈ ਨਾ, ਕਿਸੇ ਮੀਨਸ ਕੋਈ ਸਮਾਨ ਦੀ ਕਮੀ ਨਹੀਂ ਵਿੱਚ ਵਰਤੀ ਦੀ।
ਤੇ ਹਾਂਜੀ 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 ਬਿਲਕੁਲ ਜੀ, ਬਿਲਕੁਲ।
ਤੇ ਭਾਜੀ ਆਪਣਾ ਟਾਈਮਿੰਗ ਕੀ ਹੈ ਇੱਥੇ ਖੜਨ ਦੀ, ਹੈ ਨਾ?
ਟਾਈਮਿੰਗ ਸਰ ਮੈਂ 1 ਵਜੇ ਇੱਥੇ ਪਹੁੰਚ ਜਾਂਦਾ ਹੁੰਦਾ ਕਾਰਟ 'ਤੇ ਆਪਣੇ, 1 ਤੋਂ ਵੈਸੇ 5-6 ਵਜੇ ਤੱਕ ਦਾ।
ਹਾਂਜੀ।
2-3 ਦਿਨ ਮੇਰੇ ਕੋਲ ਸਟਾਕ ਜਿਹਾ ਥੋੜ੍ਹਾ ਘੱਟ ਗਿਆ ਸੀ, ਕਸਟਮਰ ਦੀ ਡਿਮਾਂਡ ਵਧੀ ਇੱਕੋਦਮ, ਤੇ ਮੈਂ ਹੁਣ ਸਮਾਨ ਦਾ ਵੀ ਕੁਆਂਟਿਟੀ ਵਧਾ ਦਿੱਤੀ ਅੱਗੇ ਦੀ ਅੱਗੇ, ਤੇ ਕਸਟਮਰ ਬਹੁਤ ਲਾਈਕ ਕਰ ਰਿਹਾ।
ਬਿਲਕੁਲ ਜੀ। ਹੂੰ ਹੂੰ
ਤੇ 2-3 ਦਿਨ ਦਾ ਮੇਰੇ ਕਸਟਮਰ ਬਹੁਤ ਵਿਚਾਰੇ ਜਦੋਂ ਮੈਂ ਪੈਕਿੰਗ ਕਰਦੇ ਸੀ ਉਹ ਨਾਰਾਜ਼ ਹੋ ਕੇ ਵਾਪਸ ਗਏ, ਭਾਜੀ ਯਾਰ ਅਸੀਂ ਇੰਨੀ ਦੂਰੋਂ ਆਏ ਹਾਂ ਵੀਡੀਓ ਦੇਖ ਕੇ ਕਿ ਤੁਹਾਡਾ ਸਮਾਨ ਇੰਨਾ ਹਾਈਜੀਨਿਕ ਹੈ, ਇੰਨਾ ਕੁਆਲਿਟੀ ਦੇ ਰਹੇ ਹੋ, ਹੋਰ ਵੀ ਤੁਹਾਡੇ ਜਿਹੜੇ ਵਿਊ ਦੇਖ ਰਹੇ ਆ ਜਾਂ ਮੰਨ ਲਓ ਤੁਹਾਡੀ ਹੈ ਨਾ ਕਮੈਂਟ ਦੇਖ ਰਹੇ ਆ, ਹਰ ਕਸਟਮਰ ਸਾਨੂੰ ਬਿਲਕੁਲ ਲਾਈਕ ਕਰਦਾ ਹੋਇਆ, ਕਹਿੰਦਾ ਘਰੇਲੂ ਚੀਜ਼ ਹੈ।
ਨਾਰਾਜ਼ ਹੋ ਗਿਆ। ਹਾਂ ਹਾਂ ਹਾਂ। ਬਈ ਇੱਕ ਵਾਰੀ ਆਪਣਾ ਨਾਮ ਤੇ ਦੁਕਾਨ ਦਾ ਨਾਮ, ਆਪਣਾ ਨੰਬਰ ਦੱਸ ਦਿਓ ਵੀ ਜਿਹਨੇ ਕੰਟੈਕਟ ਕਰਕੇ ਤੁਹਾਡੇ ਕੋਲ ਆਉਣਾ ਹੈ ਨਾ, ਕਿਉਂਕਿ ਇੰਨਾ ਵਧੀਆ ਸਮਾਨ ਅੱਜ ਕੱਲ੍ਹ ਕੋਈ ਨਹੀਂ ਬਣਾ ਕੇ ਖਵਾ ਰਿਹਾ।
ਹਾਂਜੀ, ਠੀਕ ਹੈ ਜੀ, ਬਿਲਕੁਲ। ਨਾਮ ਮੇਰਾ ਸਰ ਜੀ ਗੁਰਪ੍ਰੀਤ ਸਿੰਘ ਹੈ, ਤੇ ਆਪਣੇ ਕੋ ਚਿਕਨ ਆਪਣਾ ਸਰਦਾਰ ਜੀ ਚਿਕਨ ਬਿਰਆਨੀ ਜਾਂ ਚਿਕਨ ਕੋਰਨਰ ਦੇ ਨਾਮ 'ਤੇ ਕਾਰਡ ਆਪਣੀ, ਠੀਕ ਹੈ ਜੀ।
ਉਹ ਦੱਸ ਦਿਓ। ਹਾਂਜੀ ਹਾਂਜੀ।
ਚਿਕਨ ਬਿਰਆਨੀ, ਚਿਕਨ ਰੋਟੀ ਹੋਗੀ ਤੇ ਮਟਨ ਰੋਟੀ ਹੋਗੀ, ਤਿੰਨ ਵੈਰਾਈਟੀਆਂ ਆਪਣੇ ਕੋਲ ਹਮੇਸ਼ਾ ਅਵੇਲੇਬਲ ਨੇ। 5 ਵਜੇ ਤੱਕ, 1 ਤੋਂ ਲੈ ਕੇ 5 ਵਜੇ ਤੱਕ ਦਾ ਆਪਣਾ ਟਾਈਮਿੰਗ ਹੈ ਇੱਥੇ, ਤੇ ਸਿਰਫ ਸੰਡੇ ਨੂੰ ਮੇਰੀ ਛੁੱਟੀ ਹੁੰਦੀ ਹੈ, ਤੇ ਮੰਡੇ ਤੋਂ ਸੈਚਰਡੇ ਮੈਂ ਅਰਲੀ ਮਾਰਨਿੰਗ ਪੂਰਾ ਇੱਥੇ ਟਾਈਮ ਰਹਿੰਦਾ ਹੀ ਹੈ ਜੀ।
ਸੰਡੇ ਮਤਲਬ ਮੈਮ ਕੋਲ ਹੁੰਦੇ ਆ, ਹਨਾ?
ਨਹੀਂ, ਸੰਡੇ ਮੇਰਾ ਇੱਦਾਂ ਹੁੰਦਾ, ਮੇਰੀ ਨਾ ਸੈਚਰਡੇ ਨੂੰ ਸੇਵਾ ਹੁੰਦੀ ਹੈ, ਮੈਂ ਦਰਬਾਰ ਸਾਹਿਬ ਚਲੇ ਜਾਂਦਾ ਨਾਈਟ, ਤੇ ਸੰਡੇ ਮੇਰਾ ਉੱਥੇ ਹੁੰਦਾ।
ਉਹ ਕਿਆ ਬਾਤ ਹੈ ਜੀ।
ਸੰਡੇ ਮੈਂ ਫਿਰ ਉੱਥੇ ਸੇਵਾ ਕਰਕੇ ਮੰਡੇ ਨੂੰ ਮੇਰੀ ਇੱਥੇ ਤਿਆਰੀ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਹੁਣ ਕੀ ਯਾਨੀ ਕਿ ਬਣਾ ਕੇ ਦਿਖਾ ਰਹੇ ਹੋ ਹਨਾ, ਵੀ ਪਲੇਟ ਲਾ ਕੇ ਦਿਖਾ ਰਹੇ ਹੋ, ਪਲੇਟ ਲਾ ਕੇ ਦਿਖਾਓਗੇ ਤੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਪੂਰਾ ਸੈਟਅਪ ਲਾ ਕੇ ਦਿਖਾਉਂਦਾ ਤੁਹਾਨੂੰ ਆਪਣਾ, ਠੀਕ ਹੈ ਜੀ।
ਹਾਂਜੀ,
ਤਿੰਨੋਂ ਵੈਰਾਈਟੀਆਂ ਵਿੱਚ ਆ ਜਾਣਗੀਆਂ, ਬਿਰਆਨੀ ਆ ਜਾਊਗੀ, ਮਟਨ ਆ ਜਾਊਗਾ, ਚਿਕਨ ਰੋਟੀ, ਠੀਕ ਹੈ ਜੀ।
ਯਾਨੀ ਕੰਬੋ ਟਾਈਪ ਜਿਹਨੂੰ ਆਪਾਂ।
ਕੰਬੋ ਟਾਈਮ ਮੈਂ ਤੁਹਾਨੂੰ ਪੂਰਾ ਬਣਾ ਕੇ ਦੇਣਾ ਜੀ ਤੁਹਾਨੂੰ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਯਾਨੀ ਕਿ ਪ੍ਰੋਪਰ ਟਰੇ ਦੇ ਵਿੱਚ ਕੰਬੋ ਲੱਗਣ ਜਾ ਰਿਹਾ ਹੈ। ਤੁਸੀਂ ਦੇਖ ਹੀ ਸਕਦੇ ਹੋ ਵੀ ਕੌਲੇ ਯਾਨੀ ਕਿ ਜਿਹੜੇ ਉਹ ਆਪਾਂ ਘਰਾਂ 'ਚ ਵਰਤਦੇ ਆ ਨਾ, ਉਹ
ਬਿਲਕੁਲ ਜੀ।
ਆਹ ਨਹੀਂ ਵੀ ਡੂਨੇ।
ਤੁਸੀਂ ਦੇਖ ਸਕਦੇ ਹੋ ਕਿ ਕਿਆ ਜ਼ਬਰਦਸਤ ਪੀਸ ਨੇ, ਵਿੱਚ ਤਰੀ ਆ ਗਈ ਉੱਪਰੋਂ ਇਹਦੇ। ਰੋਗਨ ਬੋਡੀ ਮੀਨਸ ਜਿਹੜਾ ਰੋਗਨ ਹੈ, ਇਹ ਕਿੰਨਾ ਕੁ ਯਾਨੀ ਕਿ ਲਾਹੇਵੰਦ ਹੁੰਦਾ ਹੈ ਨਾ ਇਹਦੇ ਵਿੱਚ?
ਸਰ, ਇਹ ਪਤਾ ਕੀ ਹੈ, ਦੇਖੋ, ਜਿੰਨੀ ਚੀਜ਼ ਨੂੰ ਟਾਈਮ ਦੇ ਕੇ ਬਣਾਵਾਂਗੇ ਤੇ ਜਿੰਨਾ ਪਿਆਰ ਨਾਲ ਬਣਾਵਾਂਗੇ, ਓਨਾ ਹੀ ਨਿਖਰ ਕੇ ਆਉਣੀ ਹੈ।
ਹੂੰ ਹਾਂਜੀ ਹਾਂਜੀ, ਅੱਛਾ ਜੀ।
ਹਾਂਜੀ, ਆਪਣਾ ਜਦੋਂ ਬਣਾਉਣ ਲੱਗੇ ਅਸੀਂ ਬਿਲਕੁਲ ਕਾਹਲੀ ਨਹੀਂ ਕਰੀਦੀ।
ਯਾਨੀ ਕਿ
ਅਸੀਂ ਇਹ ਨਹੀਂ ਸੋਚਿਆ ਨਹੀਂ ਯਾਰ ਫਾਹ ਵਧੀਆ ਨਹੀਂ, ਉਹ ਕੰਮ ਹੋਣਾ ਹੀ ਨਹੀਂ। ਐਗਜ਼ੈਕਟਲੀ ਥੋੜਾ ਕੰਮ ਕਰੀਦਾ ਪਰ ਵਧੀਆ ਕਰੀਦਾ।
ਯਾਨੀ ਕਿ ਇਹ ਮੱਠੇ ਮੱਠੇ ਸੇਕ ਤੇ ਕਹਿ ਲਓ ਵੀ ਪੱਕਦਾ ਰਹਿੰਦਾ ਨਾ, ਤਾਂ ਕਰਕੇ ਫਿਰ ਰੋਗਨ ਜਿਹੜਾ ਉਹਦੇ ਉੱਪਰ ਤੈਰਨ ਲੱਗ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਜਦੋਂ ਸਮਾਨ ਵਰਤਿਆ ਵਧੀਆ ਵਰਤਿਆ ਹੋਵੇ ਤੇ ਫਿਰ ਉਹ ਆਟੋਮੈਟਿਕਲੀ ਜਿਹੜਾ ਰੰਗਤ ਉੱਪਰ ਆਈ ਜਾਂਦੀ ਹੈ ਸਮਾਨ ਦੇ।
ਹਾਂਜੀ ਹਾਂਜੀ ਹਾਂਜੀ
ਮੈਂ ਦੇਖ ਸਕਦਾ ਖੜੇ ਮਸਾਲੇ ਇਹਦੇ ਵਿੱਚ ਵੀ ਪ੍ਰੋਪਰ ਹੀ ਵਰਤੇ ਗਏ ਨੇ ਨਾ, ਕੜੀ ਪੱਤਾ ਹੋ ਗਿਆ ਜਾਂ ਅਦਰਕ ਵਗੈਰਾ ਹੋ ਗਿਆ।
ਹਾਂਜੀ ਹਾਂਜੀ, ਇਹ 'ਚ ਬਿਲਕੁਲ ਜੀ, ਬਿਲਕੁਲ।
ਪ੍ਰੋਪਰ ਆਥੈਂਟਿਕ ਜਿਹੜਾ ਪੰਜਾਬੀ ਖਾਣਾ ਹੈ ਨਾ, ਜਿਹਨੂੰ ਜਿੱਥੋਂ ਸ਼ੁਰੂਆਤ ਹੋਈ ਸੀ ਇਹਦੀ।
ਰੋਟੀ ਹੈ ਨਾ ਇਹਨਾਂ ਦੀ, ਤੇ 100 ਲੈ ਲਓ।
ਤੇ ਬਈ ਤੇ ਪਲੇਟ ਦਾ ਪ੍ਰਾਈਸ ਕੀ ਹੁੰਦਾ ਆਪਣੇ, ਜਿੱਦਾਂ ਜੇ ਕਿਸੇ ਨੇ ਆਉਣਾ ਹੋਵੇ ਹਨਾ ਵੀ ਉਹਨੂੰ ਪਲੇਟ ਦਾ ਪ੍ਰਾਈਸ ਕੀ ਰਹੇਗਾ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਦਿੰਦਾ ਜੀ।
ਹਾਂਜੀ,
ਤੇ
ਇਹ ਹੁਣ ਲੱਗਣ ਜਾ ਰਹੀ ਹੈ ਬਿਰਆਨੀ। ਤੁਸੀਂ ਦੇਖ ਸਕਦੇ ਹੋ ਸੰਤਰੀ ਤੇ ਪੀਲੇ ਚੌਲ, ਰੰਗਦਾਰ ਜਿਹੜੀ ਬਿਰਆਨੀ ਬਣਾਈ ਹੋਈ ਹੈ, ਬਿਲਕੁਲ ਵਿੱਚ ਖੜੇ ਮਸਾਲੇ ਪ੍ਰੋਪਰ ਤਰੀਕੇ ਨਾਲ। ਭਾਈ ਇਹ ਜਿਹੜੀ ਕੁਆਂਟੀਟੀ ਲਾ ਕੇ ਦਿਖਾ ਰਹੇ ਹੋ, ਇਦਾਂ ਹੀ ਲੱਗਦੀ ਹੈ ਕਿ ਸਿਰਫ?
ਹਾਂਜੀ ਹਾਂਜੀ, ਇਹ ਬਰਕਰਾਰ ਇੱਦਾਂ ਹੀ ਰਹਿਣੀ ਹੈ ਭਾਜੀ।
ਹਾਂ।
ਤੇ ਕਸਟਮਰ ਹੁਣ ਆਉਂਦੇ ਵੀ ਆ, ਇਹ ਨਹੀਂ ਹੁੰਦਾ ਕਿ ਉਹਨਾਂ ਨੇ ਹਾਫ ਪਲੇਟ ਲਈ ਆ ਤਾਂ ਇਹ ਨਹੀਂ ਕਹਿੰਦੇ ਯਾਰ ਨਹੀਂ ਅਸੀਂ ਪੇਟ ਤੋਂ ਭਰਿਆ ਨਹੀਂ, ਜਾਂ ਆਪਣਾ ਨਾ ਟੇਸਟ ਵੱਲੋਂ ਵੀ ਫੁੱਲ ਤੇ ਲੋਡਡ ਤੇ ਖਾਣ ਵੱਲੋਂ ਵੀ।
ਹੂੰ ਹੂੰ ਕਿਆ ਬਾਤ ਹੈ ਜੀ।
ਕਸਟਮਰ ਇੱਕ ਵਾਰੀ ਜੋ ਸਮਾਨ ਅਸੀਂ ਦੇਈਦਾ।
ਭਾਈ ਆ ਕੀ ਆ ਗਿਆ?
ਇਹ ਹੈਗਾ ਜੀ ਮਸਾਲਾ ਹੁੰਦਾ ਜੀ।
ਖੂਫੀਆ ਮਸਾਲਾ?
ਨਹੀਂ ਨਹੀਂ, ਖੂਫੀਆ ਨਹੀਂ ਹੈ ਜੀ, ਕਹਿਣ ਨੂੰ ਕੁਛ ਨਹੀਂ ਹੈ, ਬਸ ਮਾਰਕੀਟ 'ਚ ਜੋ ਚੀਜ਼ ਹੈ ਉਸ ਤੋਂ ਥੋੜਾ ਵਧੀਆ ਖਰੀਦੀਦਾ, ਆਪ ਸਵਾਲੀ ਦਾ ਥੋੜਾ ਜਿਹਾ, ਠੀਕ ਹੈ।
ਹਾਂਜੀ ਹਾਂਜੀ। ਹੂੰ ਹੂੰ ਯਾਨੀ ਕਿ ਨਾਲ ਇਹਦੇ ਐਵੇਂ ਸੈਲਡ ਹੋ ਗਿਆ ਨਾ ਜੀ, ਗੰਢੇ ਤੇ ਮਿਰਚਾਂ ਨਾਲ ਇਹਦੇ। ਭਾਈ ਆ ਕੀ ਚੀਜ਼ ਆ ਗਈ?
ਇਹ ਜੀ ਆਪਣੀ ਪੁਦੀਨੇ, ਹਾਂਜੀ, ਇਹ ਪੁਦੀਨੇ ਦੀ ਚਟਨੀ ਹੈ ਜੀ, ਦਹੀਂ ਦੇ ਨਾਲ ਬਣਦੀ ਹੈ ਜੀ, ਤੇ ਆਪ ਹੀ ਬਣਾਉਂਦੇ ਜੀ ਸਾਰਾ ਕੁਝ।
ਇਹ ਹੁਣ ਖਜ਼ਾਨਾ ਕੱਢਿਆ ਤੁਸੀਂ। ਅੱਛਾ ਜੀ। ਇਹ ਵੀ ਆਪ ਬਣਾ ਕੇ ਲਿਆਂਦਾ? ਇਹ ਤਾਂ ਖਜ਼ਾਨਾ ਤੁਸੀਂ ਲਾਸਟ ਤੇ ਕੱਢਿਆ ਵੀ ਜਿਹੜਾ ਬੰਪਰ ਧਮਾਕਾ ਹੁੰਦਾ।
ਬਿਲਕੁਲ ਜੀ, ਬਿਲਕੁਲ। ਇਹ ਜੀ ਆਪਣਾ ਕੰਬੋ ਹੈ ਜੀ, ਇਹਦੇ 'ਚ ਆਪਣੀ ਚਿਕਨ ਬਿਰਆਨੀ ਹੋ ਗਈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਹੋ ਗਿਆ ਚਿਕਨ ਕੜੀ ਹੋ ਗਈ, ਠੀਕ ਹੈ। ਇਹ ਆ ਗਿਆ ਮਟਨ ਜੀ, ਨਾਲ ਚਪਾਤੀਆਂ ਦਿੰਦੇ ਆ ਜੀ ਇਹਨਾਂ ਨਾਲ, ਠੀਕ ਹੈ।
ਹਾਂਜੀ
ਜੋ ਚਿਕਨ ਦੀ ਪਲੇਟ ਹੈ ਉਹ 120 ਰੁਪਏ ਹੈ, ਠੀਕ ਹੈ, 120 ਦੀ ਚਾਰ ਚਪਾਤੀਆਂ ਹੁੰਦੀਆਂ ਉਹਦੇ ਨਾਲ, ਠੀਕ ਹੈ।
ਹਾਂਜੀ, ਠੀਕ ਠੀਕ ਹੈ ਜੀ।
ਜੇ ਤੁਸੀਂ ਮਟਨ ਤੇ ਚਪਾਤੀ ਲੈਣੀ ਹੈ ਉਹ 180 ਰੁਪਏ ਪਲੇਟ ਹੈ, ਠੀਕ ਹੈ ਜੀ।
ਹਾਂਜੀ,
ਤੇ ਜੇ ਚਿਕਨ ਬਿਰਆਨੀ ਤੁਸੀਂ ਲੈਣੀ ਹੈ ਸਰ, ਉਹ 80 ਰੁਪਏ ਦੀ ਹੈ। ਜਦਕਿ ਲੁਧਿਆਣੇ ਵਿੱਚ ਇੰਨਾ ਘੱਟ ਰੇਟ ਔਰ ਇੰਨੀ ਵਧੀਆ ਚੀਜ਼ ਮਿਲਣੀ ਨਹੀਂ ਹੈਗੀ।
ਠੀਕ। ਹਾਂ।
ਆਪਾਂ ਜੋ ਦੇ ਰਹੇ ਹਾਂ, ਆਪਾਂ ਦਾਅਵੇ ਨਾਲ ਦੇ ਰਹੇ ਹਾਂ, ਤੇ ਇੰਨੀ ਹੀ ਕੁਆਂਟੀਟੀ ਤੁਹਾਨੂੰ ਮਿਲਦੀ ਰਹਿਣੀ ਹੈ ਹਮੇਸ਼ਾ।
ਹਾਂਜੀ, ਆਪਣੀ ਲੋਕੇਸ਼ਨ ਹੈਗੀ ਜੀ ਲੁਧਿਆਣਾ ਬੱਸ ਅੱਡਾ, ਨੀਅਰ ਮਿੱਡਾ ਚੌਂਕ। ਮਿੱਡਾ ਚੌਂਕ ਦੇ MCL ਦੇ ਦਫ਼ਤਰ ਦੇ ਬਿਲਕੁਲ ਬਾਹਰ ਆਪਣੀ ਕਾਰਟ ਲੱਗਦੀ ਹੈ। 1 ਵਜੇ ਤੋਂ ਟਾਈਮਿੰਗ 5 ਵਜੇ ਤੱਕ ਦੀ ਆਪਣੀ ਟਾਈਮਿੰਗ ਹੈਗੀ ਹੈ। ਤੇ ਮਾਰਨਿੰਗ ਮੰਨ ਲਓ ਆਪਾਂ ਬਿਲਕੁਲ ਤਿਆਰੀ ਤੁਰੀ ਕਰਕੇ ਇੱਥੇ ਪਹੁੰਚ ਜੀਦਾ, ਔਰ ਮੰਡੇ ਤੋਂ ਲੈ ਕੇ ਸੈਟਰਡੇ ਤੱਕ ਆਪਣੇ ਕੋਲ ਫੁੱਲ ਟਾਈਮ ਹੈ, ਠੀਕ ਹੈ ਜੀ। ਸੰਡੇ ਆਪਾਂ ਲਗਵਾਉਂਦੇ ਨਹੀਂ ਹੈਗੇ, ਸੰਡੇ ਮੇਰਾ ਆਫ ਹੁੰਦਾ ਹਮੇਸ਼ਾ ਲਈ।
ਠੀਕ ਹੈ ਜੀ।
ਠੀਕ ਹੈ ਜੀ, ਇਹ ਆਪਣੀ ਸਪੈਸ਼ਲ ਥਾਲੀ ਹੈ ਜੀ ਇਹ।
ਹਲੋ, ਜਿਹੜੀ ਆਪਣੀ ਪਲੇਟ ਹੈ ਇਹ ਬਣ ਕੇ ਤਿਆਰ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜੀ ਸਰਦਾਰ ਜੀ ਚਿਕਨ ਬਿਰਆਨੀ ਵਾਲੇ ਜਿਹਨਾਂ ਦੀ ਸਪੈਸ਼ਲ ਜਿਹੜੀ ਬਿਰਆਨੀ ਹੈ, ਉਹੀ ਆਪਾਂ ਟੇਸਟ ਕਰਾਂਗੇ। ਸਭ ਤੋਂ ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਵੀ ਚੌਲ ਕਿੰਨੇ ਜਿਹੜੇ ਵਧੀਆ ਨੇ, ਪ੍ਰੋਪਰ ਬਾਸਮਤੀ ਰਾਈਸ ਹੈਗਾ ਇਹ, ਮਸਾਲੇ ਨਾਲ ਫੁੱਲੀ ਲੋਡਡ ਆ, ਬਹੁਤ ਜ਼ਬਰਦਸਤ। ਜਿਵੇਂ ਇਹਨੇ ਦੱਸਿਆ ਹੀ ਹੈ ਕਿ ਜਿਹੜਾ ਚਿਕਨ ਹੈ ਇਹ ਦੂਜਾ ਵਰਤਿਆ ਜਾਂਦਾ, ਕਹਿ ਲਓ ਵੀ ਹਲਾਲ ਨਹੀਂ ਵਰਤਦੇ, ਝਟਕਾ ਹੀ ਵਰਤਦੇ ਨੇ। ਜਿਹੜਾ ਚਿਕਨ ਹੈ ਉਹ ਵੀ ਪ੍ਰੋਪਰ ਸੌਫਟ ਹੈ, ਜਿਹੜਾ ਟੈਂਡਰ ਬਿਲਕੁਲ। ਤਾਂ ਇਸੇ ਨਾਲ ਆਪਾਂ ਇੱਕ ਬੜੀ ਬਾਈਟ ਆ ਉਹ ਵੀ ਚਿਕਨ ਤਰੀ ਵਾਲੇ ਚਿਕਨ ਦੀ ਵੀ ਜ਼ਰੂਰ ਲਵਾਂਗੇ। ਲੈਗ ਪੀਸ ਚੱਕਦੇ ਹਾਂ ਥੋੜ੍ਹਾ ਜਿਹਾ ਵਿੱਚੋਂ ਇਹਦੇ ਤੇ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੌਫਟ ਹੋਇਆ, ਹਾਲੇ ਹੱਥ ਹੀ ਲਾਇਆ ਤਾਂ ਟੁੱਟਦਾ ਜਾ ਰਿਹਾ ਇਹ। ਤਰੀ ਨਾਲ ਥੋੜ੍ਹੀ ਜਿਹੀ ਲਗਾ ਕੇ ਤੇ ਥੋੜ੍ਹਾ ਜਿਹਾ ਨਾਲ ਉੱਪਰ ਰੱਖਾਂਗੇ ਪਿਆਜ਼ ਨੂੰ ਬਹੁਤ ਸੋਹਣੇ ਕਰਕੇ। ਤੇ ਕਿਆ ਸਵਾਦ ਹੈ ਵੀ ਪ੍ਰੋਪਰ ਜਿਹੜਾ ਪੇਂਡੂ ਟੇਸਟ ਹੁੰਦਾ ਨਾ ਵੀ ਚਿਕਨ ਜਿਹੜਾ ਕਹਿੰਦੇ ਆਪਾਂ ਮਿਸ ਕਰਦੇ ਹੁੰਦੇ ਆ, ਜਿਹੜਾ ਬਾਜ਼ਾਰਾਂ 'ਚ ਨਹੀਂ ਮਿਲਦਾ, ਉਹੀ ਚਿਕਨ ਹੈ। ਜ਼ਰੂਰ ਆ ਕੇ ਸਪੋਰਟ ਕਰੋ ਤੇ ਵਧੀਆ ਵਧੀਆ ਖਾਣਾ ਖਾਣਾ ਚਾਹੁੰਦੇ ਹੋ ਤੇ ਇਹਨਾਂ ਕੋਲ ਜ਼ਰੂਰ ਆਓ। ਤੇ ਇੱਦਾਂ ਦੀ ਹੋਰ food ਆਈਟਮਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Gurpreet ਦੇ ਨਾਲ ਮੈਂ ਅੰਬਰਵੀਰ, thank you.